ਜਦੀ ਢੇਰ ਕਰਤਾ ਤਾਂ ਇਹਦਾ ਮਤਲਬ।
ਹਾਂ।
ਉਹ ਗਏ ਵੀ ਛੇ ਸੱਤ ਹੋ ਗਏ ਟੋਟਲ।
ਹਾਂਜੀ ਹਾਂਜੀ।
ਤੁਸੀਂ ਦੇਖਿਓ, ਇੱਧਰ ਨੂੰ ਗਏ, ਉੱਥੇ ਧੂੰਆਂ ਦੇਖਿਓ ਹੁਣ ਗੱਡੀ ਦੇ ਸਿਰ ਪਰ ਨੂੰ, ਉਹ ਜਿਹੜੀ ਸਾਡੇ ਵਾਲੀ ਗੱਡੀ ਇਹ ਉਹ ਦੇਖੋ।
ਹਾਂ।
ਉੱਥੇ ਉੱਥੇ ਉੱਤਰ ਕੇ ਹੁਣ ਇੱਥੇ ਵੀ ਨਾ ਦੇਖਿਓ ਰਾਜਕੁਮਾਰ ਭਾਜੀ, ਕਿ ਇੱਕ ਦੋ ਮਿੰਟ ਭੂਆ ਦਾ ਇਹੀ ਰਹਿਣਾ, ਲੱਭਣਾ, ਕਰਨਾ, ਚੱਕਣਾ, ਪਾਣਾ।
ਉਤਰ ਵੀ ਗਏ, ਉਤਰ ਵੀ ਗਏ। ਲਾਈਟਾਂ ਲਾਈਟਾਂ ਮਾਰਿਆ ਕਰਦੇ।
ਉਹ ਦੇਖੋ, ਮੁੰਡੇ ਹੋਰ ਉਤਰੇ ਗੱਡੀ ਚੋਂ।
ਹਾਂ।
ਆਪਾਂ ਜਾਂਦੇ ਉਧਰਲੀ ਸਾਈਡ ਨੂੰ, ਪਿਛਲੇ ਜਿਹੜਾ ਆਪਾਂ ਨੂੰ ਜਿੱਦਾਂ ਜਾਲ ਲੱਗਿਆ ਕਿ ਸ਼ਾਇਦ ਇੱਧਰ ਕੋਈ ਗੱਲ ਹੋਵੇ।
ਸਰਪੰਚ ਸਾਹਿਬ, ਤੁਹਾਡੇ ਪਿੰਡਾਂ 'ਚ ਵੀ ਸ਼ਿਕਾਰ
ਚਲੋ ਹੁਣ ਕਰ ਲੈਂਦੇ ਜੀ ਮਾੜਾ।
ਨੰਗਲ ਦੇ ਆਸ-ਪਾਸ ਖੇਤਰ 'ਚ ਪਿਛਲੇ ਕਈ ਦਿਨਾਂ ਤੋਂ ਜੰਗਲੀ ਜੀਵਾਂ ਦੇ ਸ਼ਿਕਾਰ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਬੀਤੀ ਰਾਤ ਪਿੰਡ ਤਲਵਾੜਾ ਦੇ ਨਜ਼ਦੀਕ ਗਨ ਸ਼ੋਟ ਨਾਲ ਸ਼ਿਕਾਰ ਕਰਨ ਦੀ ਘਟਨਾ ਰਿਪੋਰਟ ਕੀਤੀ ਗਈ। ਸਥਾਨਕ ਲੋਕਾਂ ਨੇ ਦੱਸਿਆ ਕਿ ਦੇਰ ਰਾਤ ਫਾਇਰ ਕਰਨ ਦੀ ਆਵਾਜ਼ ਸੁਣਾਈ ਦਿੱਤੀ, ਜਿਸ ਨੂੰ ਲੈ ਕੇ ਪਿੰਡ ਵਾਸੀਆਂ ਦਾ ਧਿਆਨ ਇਸ ਵੱਲ ਗਿਆ। ਜਦੋਂ ਉਹਨਾਂ ਵੱਲੋਂ ਬਾਹਰ ਆ ਕੇ ਵੇਖਿਆ ਗਿਆ ਤਾਂ ਇੱਕ ਕਾਲੇ ਰੰਗ ਦੀ ਗੱਡੀ ਵੀ ਸੀਸੀਟੀਵੀ ਵਿੱਚ ਨਜ਼ਰ ਆਈ। ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਪੁਲਿਸ ਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਦੇ ਧਿਆਨ ਵਿੱਚ ਲਿਆਂਦਾ ਗਿਆ। ਸਵੇਰੇ ਮੌਕੇ ਤੇ ਪੁੱਜੇ ਵਿਭਾਗ ਦੇ ਅਧਿਕਾਰੀਆਂ ਨੇ ਦੇਖਿਆ ਕਿ ਕੁਝ ਥਾਵਾਂ ਤੇ ਖੂਨ ਦੇ ਨਿਸ਼ਾਨ ਦੇਖਣ ਨੂੰ ਮਿਲੇ ਰਹੇ ਨੇ, ਜਿਸ ਤੋਂ ਇਹ ਸਿੱਧ ਹੁੰਦਾ ਹੈ ਕਿ ਇਸ ਇਲਾਕੇ ਵਿੱਚ ਬੀਤੀ ਰਾਤ ਸ਼ਿਕਾਰੀਆਂ ਵੱਲੋਂ ਸ਼ਿਕਾਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਇਲਾਕਾ ਪੰਜਾਬ ਅਤੇ ਹਿਮਾਚਲ ਦੀ ਸਰਹੱਦ ਦੇ ਦੇ ਨਾਲ ਲੱਗਦਾ ਹੈ ਤੇ ਇਸ ਇਲਾਕੇ ਵਿੱਚ ਜੰਗਲੀ ਜੀਵਾਂ ਦੀ ਭਰਮਾਰ ਹੈ। ਸ਼ਿਕਾਰੀ ਅਕਸਰ ਸਰਦੀਆਂ ਦੇ ਦਿਨਾਂ ਵਿੱਚ ਸ਼ਿਕਾਰ ਕਰਨ ਲਈ ਇਸ ਇਲਾਕੇ ਵੱਲ ਆਪਣਾ ਰੁੱਖ ਕਰਦੇ ਨੇ, ਪਰੰਤੂ ਵਿਭਾਗ ਵੱਲੋਂ ਇਨ੍ਹਾਂ ਸ਼ਿਕਾਰੀਆਂ ਨੂੰ ਨਕੇਲ ਨਹੀਂ ਪਾਈ ਜਾ ਰਹੀ, ਜਿਸ ਦੇ ਚਲਦਿਆਂ ਵਾਰ-ਵਾਰ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਇਸ ਸੰਬੰਧ ਵਿੱਚ ਸ੍ਰੀ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਦੇ ਚੇਅਰਮੈਨ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਸੰਜੀਵ ਗੌਤਮ ਨੇ ਕੀ ਕਿਹਾ, ਤੁਸੀਂ ਇਹ ਸੁਣੋ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਦਹਿਸ਼ਤ ਪੈਦਾ ਹੋ ਹੀ ਗਈ ਸੀਗੀ ਤੇ ਲੇਕਿਨ ਸ਼ਿਕਾਰੀਆਂ ਦੁਆਰਾ।
ਕੱਲ ਰਾਤ ਗਿਆਰਾਂ ਵਜੇ ਤੋਂ ਬਾਅਦ ਦੀ ਘਟਨਾ ਦਾ ਪਤਾ ਲੱਗਿਆ ਮੈਨੂੰ।
ਹਾਂ।
ਹਾਂ, ਸੁਮਿਤ ਜੀ ਦੇ ਘਰ ਦੇ ਕੋਲ ਜੀਵਨ ਜੀ ਦੀ ਚੱਕੀ ਹੈ, ਇੱਥੇ ਪਤਾ।
ਰਾਤ ਜੀ ਆਪਣੇ ਅਹ ਸੁਮਿਤ ਜੀ ਨੇ ਦੱਸਿਆ ਕਿ ਰਾਤ ਤਕਰੀਬਨ ਗਿਆਰਾਂ ਸਵਾ ਗਿਆਰਾਂ ਦੇ ਟਾਈਮ ਦਾ ਜੀ ਕੋਈ ਕਾਲੇ ਰੰਗ ਦੀ ਸਪਾ ਸਕਾਰਪੀਓ ਆਈ ਤਾਂ ਉਹਨੇ ਜਿਹੜਾ ਇੱਕ ਗੋਲੀ ਵਗੈਰਾ ਚਲਾਈ ਇੱਥੇ, ਤਾਂ ਉਹਨਾਂ ਨਾਲ ਕੋਈ ਸੂਰ ਵਗੈਰਾ ਕਹਿੰਦੇ ਮਰਿਆ, ਤਾਂ ਉਹਨਾਂ ਨਾਲ ਉਹ ਚੱਕ ਕੇ ਫਟਾਫਟ ਦੋ ਚਾਰ ਮਿੰਟ 'ਚ ਹੀ ਲੈ ਕੇ ਭੱਜ ਗਏ। ਤਾਂ ਰਾਤ ਫਿਰ ਇਹਨਾਂ ਨੇ ਉਸ ਤੋਂ ਬਾਅਦ ਫਿਰ ਪੁਲਿਸ ਨੂੰ ਵੀ ਦੱਸਿਆ ਸੀ ਤੇ ਐਸ ਐਚ ਓ ਸਾਹਿਬ ਆਏ ਤੇ ਮੌਕੇ ਤੇ, ਫਿਰ ਦੇਖਦੇ ਹਾਂ ਹੁਣ ਭਾਲ ਕਰ ਰਹੇ ਆ ਤੇ ਛੇਤੀ ਛੇਤੀ ਕਹਿੰਦੇ ਉਹ ਗੱਡੀ ਨੂੰ ਫੜਾਂਗੇ।
ਸਰ, ਕੀ ਕਿਉਂ?
ਅਪੀਲ ਇਹੀ ਹੈ ਕਿ ਜੀ ਜਿਹੜਾ ਇੱਕ ਤਾਂ ਥੋੜ੍ਹੀ ਜਿਹੀ ਗਸ਼ਤ ਵਗੈਰਾ ਪੁਲਿਸ ਵਾਲਿਆਂ ਨੂੰ ਕਹੂੰਗੇ ਕਿ ਵਧਾਓ ਆਪਣੇ ਏਰੀਏ 'ਚ, ਜਿਹੜੀ ਇੱਧਰ ਰਾਤ ਨੂੰ ਬਾਰਾਂ ਗੱਡੀਆਂ ਘੁੰਮਦੇ ਘੁੰਮਦੇ ਜਾਂ ਸ਼ਿਕਾਰੀ ਸ਼ਿਕੂਰੀਆਂ ਨੂੰ ਥੋੜ੍ਹਾ ਸ਼ਿਕੰਜਾ ਕੱਸਿਆ ਜਾਵੇ, ਠੀਕ ਹੈ ਨਾ ਜੀ।
ਹਾਂ ਹਾਂ
ਤਾਂ ਤਾਂ ਹੀ ਹੈ ਤੇ ਇਹ ਵੀ ਇਹਨਾਂ ਦੇ ਨਾਲ ਇਹਦੇ ਘਰ ਵੀ ਨਾਲ ਇਹ ਤਾਂ ਤਾਂ ਵੀ ਕਿਆ ਪਤਾ ਸਾਲੀ ਗੋਲੀ ਇੱਧਰ ਦੇ ਉੱਧਰ ਨੂੰ ਵੀ ਚੱਲ ਸਕਦੀ, ਕੁਛ ਵੀ ਮਿਸਕਟ ਹੋ ਸਕਦਾ ਸਿਸਟਮ ਖਰਾਬ।
ਹਾਂ ਹਾਂ
ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਪ੍ਰਸ਼ਾਸਨ ਨੂੰ ਕਿ ਇਹਨਾਂ ਪਰ ਥੋੜ੍ਹਾ ਜਿਹਾ ਸ਼ਿਕੰਜਾ ਜਿਹਾ ਕੱਸਿਆ ਜਾਵੇ।
ਮੈਨੂੰ ਤਾਂ ਸਵੇਰੇ ਹੀ ਜਾਣਕਾਰੀ ਮਿਲੀ ਹੈ ਜੀ, ਤੇ ਜੋ ਮੇਰੇ ਅਫਸਰਾਂ ਨੇ ਹੁਕਮ ਲਾਇਆ ਜੀ, ਮੈਂ ਮੌਕੇ ਤੇ ਪੁੱਜਿਆ ਜੀ ਆ ਕੇ, ਤੇ ਅਸੀਂ ਦੇਖ ਰਹੇ ਹਾਂ ਜੀ, ਬਲੱਡ ਦਾ ਗਿਰਿਆ ਹੋਇਆ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ? ਹਾਂ
ਹਾਂ, ਸਾਡੇ ਸਾਰਾ ਸਟਾਫ ਸੀਗਾ ਜੀ, ਰੇਂਜ ਅਫਸਰ, ਬਲਾਕ ਅਫਸਰ, ਸਾਡਾ ਸਾਰਾ ਸਟਾਫ, ਅਸੀਂ ਰਾਤ ਗਸ਼ਤ ਕਰਦੇ ਸੀਗੇ ਜੀ।
ਹਾਂ।
ਹਾਂਜੀ,
ਤੇ ਇਹ ਤੁਹਾਨੂੰ ਕਿ
ਸਾਨੂੰ ਤਾਂ ਸਵੇਰੇ ਪਤਾ ਲੱਗਿਆ ਜੀ ਹੁਣ।
ਹਾਂ।
ਹਾਂ, ਐਸ ਐਚ ਓ ਸਾਹਿਬ ਦਾ ਵੀ ਫੋਨ ਆਇਆ ਜੀ, ਤੇ ਇੱਧਰੋਂ ਇਹਨਾਂ ਵੱਲੋਂ ਵੀ ਜਾਣਕਾਰੀ ਗਈ ਸਾਡੇ ਅਫਸਰਾਂ ਨੂੰ ਜੀ, ਭਾਜੀ ਹੋਰਾਂ ਵੱਲੋਂ ਜੀ।
ਹਾਂ। ਤੇ ਸਰ, ਸੀਸੀਟੀਵੀ ਦੇਖੀ ਹੋਣਾ ਤੁਸੀਂ, ਆਪ ਨਜ਼ਰ ਆ ਰਹੇ।
ਤੇ ਹਾਂਜੀ ਸਰ,
ਹਾਂਜੀ ਹਾਂਜੀ, ਕਿਆ ਕਿਆ ਦੇਖਿਆ ਇੱਥੇ ਮੌਕੇ ਤੇ ਹੀ ਪਹੁੰਚੇ ਹੋ?
ਹਾਂਜੀ ਹਾਂਜੀ ਹਾਂਜੀ। ਸੀ ਸੀਸੀਟੀਵੀ ਤਾਂ ਮੈਂ ਹਾਲੇ ਦੇਖਿਆ ਨਹੀਂ ਹੈ ਜੀ, ਤੇ ਬਾਕੀ ਜੋ ਵੀ ਮੈਨੂੰ ਹੁਕਮ ਲਾਵੇ ਮੌਕੇ 'ਤੇ ਜਾ ਕੇ ਦੇਖੋ ਜੀ।
ਠੀਕ ਹੈ।
ਤੇ ਅਸੀਂ ਜਾਨਵਰ ਦੀ ਵੀ ਭਾਲ 'ਚ ਆ ਵੀ ਕਿਤੇ ਇੱਥੇ ਨਾ ਮਤਲਬ ਮਰਿਆ ਪਿਆ ਹੋਵੇ ਜੀ, ਬੋਡੀ ਉਹਦੀ ਹੈ।
ਉਹ ਤਾਂ ਲੈ ਗਏ ਜੀ ਚੱਕ ਕੇ।
ਹਾਂਜੀ
ਉਹ ਗੱਡੀ 'ਚ ਪਾਉਂਦੇ ਦੇਖੇ ਮੈਂ।
ਹਾਂਜੀ।
ਬੇਨਤੀ।
ਹਾਂਜੀ, ਦੱਸਿਓ ਜੀ, ਕਿਆ ਹਾਦਸਾ ਹੋਇਆ ਸੀ?
ਹਾਂ, ਮੈਂ ਉਹੀ ਦੱਸਿਆ ਜੀ ਪਹਿਲਾਂ ਵੀ ਵੀ ਰਾਤ ਗਿਆਰਾਂ ਵੱਜ ਕੇ ਪੰਦਰਾਂ ਵੀਹ ਮਿੰਟ ਦੀ ਗੱਲ ਹੈ ਵੀ ਮੈਂ ਸੁੱਤਾ ਸੀਗਾ ਆਪਣੇ ਬੈੱਡਰੂਮ 'ਚ ਅਤੇ ਬਹੁਤ ਜ਼ੋਰ ਦੀ ਧਮਾਕੇ ਦੀ ਆਵਾਜ਼ ਆਈ ਅਤੇ ਇੱਕ ਜਾਨਵਰ ਦੇ ਕੁਰਲਾਉਣ ਦੀ ਆਵਾਜ਼ ਆਈ ਅਤੇ ਮੈਂ ਫਟਾਫਟ ਆਪਣੇ ਬੈਕਡੋਰ ਤੋਂ ਲਾਈਟਾਂ ਜਗਾ ਕੇ ਬਾਹਰ ਆ ਕੇ ਦੇਖਿਆ ਅਤੇ ਕੁਛ ਤਿੰਨ ਚਾਰ ਬੰਦੇ ਸੀਗੇ, ਉਹ ਕੁਛ ਉਹਦੇ 'ਤੇ ਹੈਮਰਿੰਗ ਵਗੈਰਾ ਕਰ ਰਹੇ ਸੀਗੇ ਜਾਨਵਰ 'ਤੇ, ਜਾਨਵਰ ਤੜਫ ਰਿਹਾ ਸੀਗਾ। ਮੈਂ ਆਵਾਜ਼ ਮਾਰ ਕੇ ਪੁੱਛਿਆ ਵੀ ਕੌਣ ਹੋ ਭਾਈ, ਕਿਆ ਕਰ ਰਹੇ ਹੋ ਇੱਥੇ? ਅਤੇ ਉਹ ਕੋਈ ਨਹੀਂ ਬੋਲਿਆ। ਫਿਰ ਮੈਂ ਆਪਣਾ ਉੱਧਰੋਂ ਮਤਲਬ ਨਿਕਲ ਕੇ ਆਪਣੇ ਮੇਨ ਡੋਰ 'ਤੇ ਆਇਆ। ਇਨ ਬਿਟਵੀਨ ਉਹਨਾਂ ਨੇ ਉਸ ਜਾਨਵਰ ਨੂੰ ਆਪਣੀ ਗੱਡੀ 'ਚ ਸੁੱਟਿਆ, ਕਾਲੇ ਰੰਗ ਦੀ ਸਕੋਰਪੀਓ ਸੀਗੀ, ਅਤੇ ਉਹ ਲੈ ਕੇ ਨੱਠ ਗਏ। ਮੈਂ ਨੰਬਰ ਪੜ੍ਹਨ ਦੀ ਕੋਸ਼ਿਸ਼ ਕੀਤੀ ਅਤੇ ਬੰਦੇ ਵੀ ਮਤਲਬ ਦੇਖਣ ਦੀ ਕੋਸ਼ਿਸ਼ ਕੀਤੀ, ਚਲੋ ਮਾਸਕ ਇੱਦਾਂ ਉਹ ਦੂਏ ਟੋਪੀਆਂ ਵਗੈਰਾ ਲਾਈਆਂ ਸੀਗੀਆਂ ਅਤੇ ਪੀ ਵੀ ਟੈਨ ਏ ਸਮਥਿੰਗ ਕੁਛ ਵਿੱਚੋਂ ਇੱਕ ਡਿਜਿਟ ਨਹੀਂ ਸਪੀਡ ਨਾਲ, ਕਿਉਂਕਿ ਮੈਨੂੰ ਇਹ ਵੀ ਹੈ ਕਿ ਮੇਰੇ ਉੱਤੇ ਹੀ ਨਾ ਗੱਡੀ ਚੜ੍ਹਾ ਦੇਣ। ਅਤੇ ਅਠਾਨਵੇਂ ਅਠਵੰਜਾ ਨੰਬਰ ਗੱਡੀ ਹੈ, ਪੁਰਾਣੇ ਮਾਡਲ ਦੀ ਸਕੋਰਪੀਓ ਹੈ। ਸੋ ਇਹ ਇੱਕ ਮੰਦਭਾਗੀ ਗੱਲ ਹੋਈ ਹੈ ਜੀ, ਕੋਈ ਜਾਨਵਰ ਉਹਨਾਂ ਨੇ ਮਾਰਿਆ ਹੈ ਸੂਰ, ਅਤੇ ਕਿਉਂਕਿ ਉਹ ਕੈਮਰੇ ਜਦੋਂ ਅਸੀਂ ਆਪਣੇ ਦੇਖੇ ਤਾਂ ਉਹਨਾਂ 'ਚ ਸੂਰ ਇੱਦਾਂ ਐਂਟਰ ਕਰਦੇ ਮਤਲਬ ਦਿਖੇ ਹੈ।
ਤੇ ਹੁਣ ਇੱਥੇ ਬਲੱਡ ਵੀ ਗਿਰੇ ਹੋਏ ਕਾਫੀ।
ਹਾਂ, ਬਲੱਡ ਵਗੈਰਾ ਤੁਸੀਂ ਦੇਖ ਹੀ ਲਿਆ, ਮਤਲਬ ਕਾਫੀ ਡਿੱਗਿਆ ਹੋਇਆ ਹੈਗਾ ਅਤੇ ਔਰ ਉਹ ਲੈ ਕੇ ਨਾਲ ਲੈ ਕੇ ਚਲੇ ਗਏ।
ਕਿਆ ਫਿਰ ਅਹ,
ਨਹੀਂ ਜੀ ਨਹੀਂ, ਪੁਰਾਣੇ ਮਾਡਲ ਦੀ ਸਕੋਰਪੀਓ ਹੈ, ਬਲੈਕ ਕਲਰ ਦੀ ਹੈ, ਉਹ ਕੈਮਰੇ ਦੇ ਵਿੱਚ ਹੈਗੀ ਆ ਸਾਡੇ ਮਨ 'ਚ ਕਿਸੇ।
ਬਲੈਕ ਕਲਰ ਉਸ ਤਰ੍ਹਾਂ ਦੀ ਗੱਡੀ ਲੱਭਦਾ।
ਬਾਰੀ ਬਾਹਰੋਂ।
ਇਹ ਨਹੀਂ ਪਤਾ ਵੀ।
ਇਹ ਜੀ ਹੁਣ ਕਹਿ ਨਹੀਂ ਸਕਦੇ ਵੀ ਕੋਈ ਲਾਗਲੇ ਪਿੰਡਾਂ ਦੇ ਹੈ ਜਾਂ ਕੋਈ ਬਾਹਰਲੇ ਹੈ ਕੋਈ। ਵੈਸੇ ਨੰਬਰ ਪੀ ਬੀ ਦਸ ਏ ਸਮਥਿੰਗ ਹੈ ਔਰ ਅਠਾਨਵੇਂ ਅਠਵੰਜਾ ਨੰਬਰ ਹੈ ਔਰ ਮੁੰਡੇ ਜਿੱਦਾਂ ਦਾੜੀਆਂ ਦੂੜੀਆਂ ਮਤਲਬ ਰੱਖੀਆਂ ਹੋਈਆਂ, ਕੈਪਾਂ ਕੂਪਾਂ ਲਗਾਈਆਂ ਹੋਈਆਂ, ਪਛਾਣ ਨਹੀਂ ਮੈਂ ਸਕਿਆ। ਹਾਂਜੀ, ਪੁਲਿਸ ਨੂੰ ਫੋਨ ਕੀਤਾ ਸੀਗਾ ਬੇਟੇ ਨੇ, ਸੁਮਿਤ ਨੇ, ਤੇ ਪੁਲਿਸ ਵਾਲੇ ਵੀ ਆਏ। ਉਹਨਾਂ ਨੂੰ ਵੀ ਅਸੀਂ ਇਹੀ ਗੱਲ ਦੱਸੀ ਵੀ ਇਹ ਤੁਸੀਂ ਮਤਲਬ ਗੱਡੀ ਟਰੇਸ ਕਰੋ ਜੀ, ਉਹ 'ਚ ਤੁਹਾਨੂੰ ਉਹ ਵੀ ਬਰਾਮਦ ਹੋ ਜਾਏਗਾ ਜੋ ਸ਼ਿਕਾਰ ਉਹਨਾਂ ਨੇ ਕੀਤਾ ਔਰ ਬੰਦੇ ਵੀ ਟਰੇਸ ਹੋ ਜਾਣਗੇ। ਸੋ ਹੁਣ ਤੁਹਾਡੇ ਮਾਧਿਅਮ ਨਾਲ ਵੀ ਇਹੀ ਕਹਿੰਦੇ ਆ ਵੀ ਉਹ ਗੱਡੀ ਨੂੰ ਟਰੇਸ ਕੀਤਾ ਜਾਵੇ, ਕਿਉਂਕਿ ਨੰਗਲ ਦੇ ਵਿੱਚ ਕਾਲੀ ਸਕੋਰਪੀਓ ਕੋਈ ਜ਼ਿਆਦਾ ਨਹੀਂ ਹੈਗੀਆਂ, ਇੱਕ ਦੋ ਹੀ ਹੈ, ਉਹ ਵੀ ਪੁਰਾਣੇ ਮਾਡਲ ਦੀ ਹੈ ਤੇ ਨੰਬਰ ਵੀ ਤੁਹਾਨੂੰ ਦੱਸ ਦਿੱਤਾ। ਅਗਰ ਹੋ ਜਾਏ ਤਾਂ ਇਹੋ ਜਿਹੇ ਮਤਲਬ ਬੰਦਿਆਂ ਨੂੰ ਪੁਨਿਸ਼ ਕੀਤਾ ਜਾਵੇ ਤਾਂ ਕਿ ਨਿਰਦੋਸ਼ ਜਾਨਵਰਾਂ ਦੀ ਹੱਤਿਆ ਨਾ ਕੀਤੀ ਜਾਵੇ। ਉਹ ਜੰਗਲ ਹੈ ਸਾਡੇ ਉੱਪਰ ਢੈਲਾ ਹੈਗਾ ਜੀ, ਉੱਥੋਂ ਆ ਜਾਂਦੇ ਜਾਨਵਰ ਪਾਣੀ ਪੂਣੀ ਦੀ ਜਾਂ ਭੋਜਨ ਦੀ ਤਲਾਸ਼ 'ਚ ਤੇ ਕੋਈ ਨੁਕਸਾਨ ਨਹੀਂ ਕਰਦੇ, ਵਾਪਸ ਚਲੇ ਜਾਂਦੇ। ਪਰ ਇਹ ਜਿਹੜਾ ਸ਼ਿਕਾਰ ਹੋਇਆ, ਔਰ ਸਭ ਤੋਂ ਬੜੀ ਗੱਲ ਹੈ ਕਿ ਮੇਰੇ ਮਕਾਨ ਦੇ ਬਿਲਕੁਲ ਬੈਕ ਤੇ, ਅਗਰ ਉਹ ਮਿਸਫਾਇਰ ਹੁੰਦਾ ਤਾਂ ਮੇਰੇ ਘਰ 'ਚ ਕੋਈ ਵੀ ਮਿਸ ਹੈਪਨਿੰਗ ਹੋ ਸਕਦੀ ਸੀ। ਸੋ ਅਸੀਂ ਮਤਲਬ ਮੀਡੀਆ ਰਾਹੀਂ ਵੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਬੰਦਿਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੱਲ ਰਾਤ ਲਗਭਗ ਗਿਆਰਾਂ ਵਜੇ ਦੇ ਕਰੀਬ ਪਤਾ ਲੱਗਿਆ ਕਿ ਪਿੰਡ ਤਲਵਾੜੇ ਦੇ ਵਿੱਚ, ਜਿਹੜਾ ਰੋਡ ਦੇ ਬੇਟੇ ਤੋਂ ਤਲਵਾੜੇ ਵੱਲ ਜਾਂਦਾ ਹੈ, ਉੱਥੇ ਰਿਹਾਇਸ਼ੀ ਇਲਾਕੇ ਦੇ ਵਿੱਚ ਸ਼ਿਕਾਰੀਆਂ ਨੇ ਸ਼ਿਕਾਰ ਕੀਤਾ, ਜਿਹਦੇ ਵਿੱਚ ਵਾਈਲਡ ਬੋਰ ਦਾ ਜਿਹੜਾ ਸ਼ਿਕਾਰ ਕੀਤਾ ਹੈ। ਔਰ ਜਿਹੜਾ ਸ਼ਿਕਾਰ ਕਰਨ ਦੀ ਜਗ੍ਹਾ ਸੀ, ਬੜੀ ਸੈਂਸਿਟਿਵ ਸੀਗੀ। ਬਾਈ ਚਾਂਸ ਮਿਸ ਫਾਇਰ ਹੁੰਦਾ ਤਾਂ ਕਿਸੇ ਦਾ ਵੀ ਕੋਈ ਨੁਕਸਾਨ ਹੋ ਸਕਦਾ ਸੀ। ਵੱਡੀ ਮੰਦਭਾਗੀ ਘਟਨਾ ਹੈ। ਜਿਹੜੇ ਲੋਕ ਸ਼ਿਕਾਰ ਕਰਦੇ ਨੇ, ਉਹ ਉਹਨਾਂ ਨੂੰ ਇਸ ਚੀਜ਼ ਦਾ ਸੁਚੇਤ ਹੋਣਾ ਚਾਹੀਦਾ ਕਿ ਇਹ ਜਿਹੜੇ ਜੰਗਲੀ ਜਾਨਵਰਾਂ ਨੂੰ ਮਾਰਨਾ, ਇਹ ਗੈਰ ਕਾਨੂੰਨੀ ਹੁੰਦਾ, ਨਹੀਂ ਕਰਨਾ ਚਾਹੀਦਾ ਔਰ ਅ, ਬਹੁਤ ਮਾੜਾ ਹੁੰਦਾ ਇਨਸਾਨੀ ਤੌਰ ਦੇ ਉੱਤੇ। ਸੋ ਅੱਜ ਮੈਂ ਲਗਾਨਾ ਡਿਊਟੀ ਐਸਐਚਓ ਸਾਹਿਬ ਨੂੰ ਕਹਿਣਾ, ਡੀਐਸਪੀ ਸਾਹਿਬ ਨੂੰ ਕਿ ਜਿਹੜਾ ਗਾ ਜਿਹੜੀ ਗੱਡੀ ਰਾਤ ਕ੍ਰੋਸ ਕੀਤੀ ਹੈ, ਉਹਦੀ ਪੈਰਵਾਈ ਕਰਕੇ ਉਹਨਾਂ ਸ਼ਿਕਾਰੀਆਂ ਦੇ ਤਹਿ ਤੱਕ ਪੁੱਜਿਆ ਜਾਵੇ ਤਾਂ ਜੋ ਇਨ ਫਿਊਚਰ ਇੱਦਾਂ ਦੀ ਮੰਦਭਾਗੀ ਘਟਨਾ ਨਾ ਹੋਵੇ।